ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਹੋਰ ਸੁਣਾਓ, ਸਿਹਤਾਂ ਕਿੱਦਾਂ ਕਾਇਮ ਆ? ਆਪਣੇ ਹੋ ਗਏ ਜੀ ਕੱਲ ਪਚੱਤਰ ਦਿਨ ਪੂਰੇ ਤੇ ਹਾਰਡ ਚੈਲੰਜ ਕਰਤਾ ਆਪਾਂ ਕੰਪਲੀਟ। ਤੇ ਤੁਸੀਂ ਦੇਖ ਸਕਦੇ ਆ ਕਿੰਨੀ ਰੌਣਕ ਵੱਧਦੀ ਹੈ ਗਰਾਊਂਡ 'ਚ, ਦੇਖ ਸਕਦੇ ਆ ਮੁੰਡੇ ਹੀ ਮੁੰਡੇ ਹੋ ਗਏ ਆ ਜੀ, ਵੇਖ ਸਕਦੇ ਆ ਬਾਬੇ ਦੀ ਬੜੀ ਕਿਰਪਾ ਜੀ। ਤੇ ਡੰਡਾਂ ਵਾਲੀ ਮਿਹਨਤ ਚਾਲੂ ਹੋ ਗਈ ਆ, ਮੁੰਡੇ ਲੱਗੇ ਆ ਧੜਾ ਧੜ ਡੰਡ ਲਾਉਣ। ਤੇ ਤੁਹਾਨੂੰ ਅੱਗੇ ਵਿਖਾਉਣੇ ਆ ਵਲੌਗ 'ਚ ਸਾਰੀ ਮਿਹਨਤ। ਇਦਾਂ ਹੀ ਵਲੌਗ ਦੇਖਿਆ ਕਰੋ, ਇਦਾਂ ਹੀ ਪਿਆਰ ਦਿੰਦੇ ਰਹੋ ਜੀ। ਲਓ ਜੀ, ਪਹਿਲੇ ਡੰਡ ਕਰਾਤੇ ਸ਼ੁਰੂ, ਦੇਖ ਸਕਦੇ ਤੁਸੀਂ ਮਾਹੌਲ ਚੱਲ। ਤੇ ਕੱਲ ਵੀ ਭਗਾਨੇ ਡਾਏ ਗਏ ਆ, ਸਹੀ ਆ ਜੀ। ਪੂਰੀ ਰੌਣਕ ਅੱਜ ਗਰਾਊਂਡ 'ਚ, ਲਹਿਰਾਂ ਬਹਿਰਾਂ ਹੋਈਆਂ ਪਈਆਂ, ਡੰਡਾਂ ਵਾਲਾ ਸੈੱਟ ਹੋ ਗਿਆ ਵਾ ਸ਼ੁਰੂ, ਸਹੀ ਆ ਜੀ। ਤੇ ਗੇਲਾ ਭਾਜੀ ਵੀ ਆ ਗਿਆ, ਗੇਲਾ ਭਾਜੀ ਵੇਖਣ ਡਿਆ ਗਰਾਊਂਡ 'ਚ ਬਣਿਆ ਕੀ ਹੋਇਆ ਵਾ। ਹੈਂ, ਹਾਈ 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 ਕਰਨ ਦਾ ਆਉਂਦਾ ਹੀ ਭਾਜੀ। ਦੇਖ ਲਓ ਜੀ, ਇੱਧਰ ਵੀ ਖੜੇ ਮੁੰਡੇ ਹਜੇ, ਪੂਰੀ ਰੌਣਕ ਆ ਜੀ, ਗੱਲ ਬਾਈ ਐਸ ਹੋਈ ਪਈ ਆ, ਡੰਡੇ ਚਾਲੂ ਹੋ ਗਏ ਆ।
ਇਹ ਆਪਣਾ ਅਮਨ ਭਾਈ ਚੱਲਿਆ ਡੰਡ ਮਾਰਨ, ਉਹ ਲਾਗੇ ਗੇਲਾ ਭਾਈ ਆ, ਹੈਪੀ ਭਾਈ। ਓਏ ਨੌਜਵਾਨ ਗੱਭਰੂ।
ਬੋਲਿਆ ਤੇ ਨਹੀਂ ਕੁਛ ਲਾਲਾ। ਚਲੋ ਹੋ ਜਾਓ ਸ਼ੁਰੂ, ਕੀ ਗੱਲ ਆ? ਸ਼ਾਬਾਸ਼ ਸ਼ਾਬਾਸ਼। ਆ ਵੇਖੋ ਆਉਂਦਾ ਹੀ ਕਰੰਟ ਆਉਣ ਡਿਆ ਈ ਭਾਜੀ ਦਾ ਹੱਥ 'ਚ ਤਾਂ ਮੈਂ ਲਾਤੇ। Very good. ਚੱਲ ਚੱਲ ਕੋਟੀ, ਉਹ ਤੁਸੀਂ ਹੁਣੇ ਲਾਉਣ ਲੱਗੇ, ਹੁਣੇ ਹੀ ਉੱਠ ਗਏ। ਓ ਜੀ, ਛਪਾਟਿਆਂ ਵਾਲਾ ਸੈੱਟ ਹੋ ਗਿਆ ਸ਼ੁਰੂ, ਨਿੱਕੇ ਨਿੱਕੇ ਗੱਭਰੂ, ਕਿਉਂ ਬੱਲੇ ਜੋਤਿਆ, ਸ਼ਾਬਾਸ਼। ਲਵਾਉਣੇ ਤਾਂ ਆਉਣੇ ਸਾਰੇ, ਸਾਰਿਆਂ ਕੋ। ਚੱਲ ਸਹਿਜ ਆ ਕਰਦਾ ਓਏ, ਡੰਡ ਮਾਰ ਪੂਰਾ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ, ਕੀ ਗੱਲ ਆ, ਮਿੱਟੀ ਪਾਉਂਦਾ ਸੀ ਅੱਖਾਂ 'ਚ, ਹੁਣ ਕੀ ਹੋਇਆ ਵਾ? ਉਹ ਬੱਲੇ ਗਜਨੀ, ਸ਼ਾਬਾਸ਼। ਓ ਓਏ ਵੈਰੀ ਗੁੱਡ। ਚਲੋ ਚਲੋ, ਡਿੱਗਦੇ ਕਾਹਤੋਂ ਫਿਰਦੇ ਆ? ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਖਿੱਚ ਕੇ। ਸਹਿਜ ਕੀ ਹੋਇਆ, ਥੱਕ ਗਿਆ? ਚੱਲ ਚੱਲ ਕੋਈ ਨਾ, ਹੌਲੀ ਹੌਲੀ ਲਾ ਲਾ, ਕੀ ਗੱਲ ਆ? ਚਲੋ ਲਾਓ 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 ਜਿੰਨੇ ਲਾਦੇ ਸੀ, ਕੀ ਹੋਇਆ ਵਾ? ਸ਼ਾਬਾਸ਼ ਸ਼ਾਬਾਸ਼ ਜੋਤੇ, ਸ਼ਾਬਾਸ਼ ਸ਼ਾਬਾਸ਼ ਸਹਿਜ। ਚੱਲ ਚੱਲ ਚੱਲ, ਖਿੱਚ ਖਿੱਚ। ਬੰਦੇ ਕਹਿੰਦੇ ਸਹਿਜ ਮਿਹਨਤ ਨਹੀਂ ਲਾਉਂਦਾ, ਵੇਚ ਸਕਦੇ ਤੇ ਸਹਿਜ ਤੇ ਤਸੱਲੀਆਂ ਕਰਾਈ ਆਉਂਦਾ ਛਪਾਟਿਆਂ ਵਾਲੀਆਂ। ਹੈਂ, ਚੱਲ ਚੱਲ ਚੱਲ, ਘੋਟੀ ਵੀ ਅੱਗੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲਓ ਜੀ ਲਓ ਜੀ ਲਓ ਜੀ, ਭਾਜੀ ਆ ਹੋਈ ਦਿਵਾਲੇ ਪਿੱਛੇ ਇੱਕ। ਚਲੋ ਚਲੋ ਚਲੋ, ਸ਼ਾਬਾਸ਼ ਗੁਰੀ, ਸ਼ਾਬਾਸ਼ ਸ਼ਾਬਾਸ਼। ਏਸੀ ਕੋਈ ਸਾਹਿਬ ਕਰਾਈ ਜਾਂਦੇ ਤਸੱਲੀਆਂ। ਕੋਈ ਸਾਹਿਬ ਨੇ ਮਸ਼ੀਨ ਵੱਖਰੀ ਲਾਈ ਹੋਈ, ਕੱਲੇ ਕੱਲੇ ਬੰਦੇ ਦੇ ਡੰਡ ਵੀ ਚੱਲਦੇ ਆ ਹੁਣ ਨਾਲ।
ਕੀ ਹੋਇਆ ਭਾਜੀ? ਉਸਤਾਦ ਕੀ ਹੋਇਆ? ਉਹ ਕਹਿੰਦੇ ਪਹਿਲੇ ਦਿਨ ਗੱਭਰੂ ਆਇਆ ਵਾ ਤੇ ਬਾਹਾਂ 'ਚ ਕਹਿੰਦੇ ਜਾਨ ਨਹੀਂ ਗੱਭਰੂ ਦੇ।
ਚੱਲ ਚੱਲ ਮਾਰ ਜਾ ਇੱਕ ਮਾਰ ਦੇ।
ਚੱਲ ਚੱਲ ਮਾਰ ਤੇ ਸਹੀ, ਤੇਰੀ ਵੀਡੀਓ ਤਾਂ ਆਵੇ ਵਿੱਚ। ਓ ਵੇ ਕਿਉਂ?
ਮਾਰ ਜੰਪ ਹੁਣ।
ਚੱਲ ਅੱਗੇ ਨੂੰ।
ਬਾਈ ਇਦਾਂ ਲਾਉਣੇ।
ਚੱਲ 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 ਚੱਲ। ਉਹ ਚੈਨੀ ਮੂੰਹ 'ਚ ਪਾ ਕੇ એનર્ਜੀ ਲੈਂਦਾ ਵਾ। ਚੱਲ ਚੱਲ ਕੋਈ ਨਾ। ਓ ਵੇ
ਚੱਲ ਚੱਲ ਹਾਂ, ਵੈਰੀ ਗੁੱਡ ਵੈਰੀ ਗੁੱਡ।
ਉਹ ਅੱਗੇ ਨਿਆਣੇ ਵੱਲ ਵੇਖ ਲਾ, ਉਹ ਕਿੱਥੇ ਚਲੇ ਗਏ।
ਟੁੱਟਣੀਆਂ ਵਾ, ਜੇ ਨਾ ਲਾਇਆ ਫੇਰ ਨੀ ਟੁੱਟਣੀਆਂ, ਪੈਣੀਆਂ ਹੀ ਆ ਹੋਰ।
ਜਲਾਲਪੁਰ ਵਾਲਾ ਉਹ ਵੀ ਫੇਲ ਕਰਤਾ, ਕੀ ਉਹਦਾ ਨਾਮ ਹੈ?
ਉਧਰ ਲੈ।
ਥਾਪੜ। ਬੱਲਿਆ ਨਹੀਂ ਹੈ, ਨਹੀਂ ਹੈ। ਰੱਪਾ ਛੋਰਾ ਮਾਰਨਾ ਵਾ।
ਮੈਂ ਡੰਡ ਵੀ ਲੈਣੇ ਪੂਰੇ ਨਾ, ਤੂੰ ਸੜੱਪੇ ਜਿੱਡੇ ਮਰਜ਼ੀ ਮਾਰੀ ਜਾਓ।
ਇਹ ਬਾਈ ਇਹਨੂੰ ਛੜੱਪੇ ਦੇਖੀ ਕਿੱਡੇ ਆ। ਭਾਈ ਮੇਰੇ ਵੀਹ ਹੋ ਗਏ ਪਹਿਲੇ ਪਾ ਕੇ।
ਚੱਲ ਚੱਲ ਚੱਲ।
ਪੰਜ ਭਾਈ ਕੌਣ ਅੱਗੇ ਭਾਈ ਲਾਏ ਸੀ ਪਹਿਲਾਂ ਉੱਥੇ।
ਨਾਲੇ ਦੇ ਨਾਲ ਲਾ ਲਾ।
ਹੋਏ ਭਾਈ ਜੀ।
ਹਾਏ।
ਭਾਈ ਮਾਰਿਓ ਨਾ। ਹਾਂਜੀ ਤੀਹ ਮੈਂ ਲਾ ਦਿੰਦੇ ਆ।
ਬੰਦੇ ਹੋਰ ਹੈ ਨਹੀਂ ਭਾਈ।
ਚੱਲ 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 ਹੋ ਗਏ। ਬੈਠ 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 ਬੈਠ। ਚੱਲ ਚੱਲ, ਇਹੋ ਜਿਹੀ ਵੀਡੀਓ ਆਉਣੀ ਚਾਹੀਦੀ ਆ। ਚੱਲ ਹਾਂ ਸ਼ੁਰੂ ਕਰੋ।
ਹਾਂ ਕਿਹੜੀ ਕੋਟੀ ਲਾਉਣੇ ਹੋਏ?
ਸਾਰਿਆਂ ਨੂੰ ਪਿੱਛੇ ਕਰ। ਉਹ ਸਾਡੇ ਵੀ ਬਣਾਇਆ।
ਬੋਲਦੇ ਮਾੜਾ ਨਾਲ, ਕੀ ਹੋ ਗਿਆ ਵਾ?
ਮੈਂ
ਆ ਜਾ ਆ, ਤੇਰੀ ਵਾਰੀ ਵੀ ਲਾਉਣ ਵਾਲੀ ਆ, ਜਾ।
ਵਾਇਸ ਓਵਰ ਕਰਨਾ ਪੈਣਾ ਜਾ ਕੇ।
ਚੱਲ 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 ਚੱਲ। ਆਹੋ, ਪਾਣੀ ਪੀਣਾ ਪੀ ਲੋ। ਬਾਵਾ ਤੇ ਨਹੀਂ ਤੁਰਨਾ, ਤੁਰ ਲੱਤਾਂ ਪੰਜਾਂ ਤੇ। ਹਾਂ, ਏਦਾਂ ਬੈਠੋ ਥੱਲੇ ਬੈ ਕੇ।
ਭਾਈ ਤੀਹ ਹੋ ਗਏ।
ਚੱਲ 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 ਆ। ਚੱਲ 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 ਚੱਲ।
ਲਓ ਜੀ, ਹੈਪੀ ਭਾਜੀ ਖਿੱਚ ਕੇ ਕੰਮ ਨੂੰ ਨਾਲ, ਮਗਰ ਛਾਜੀ ਹੋ ਗਿਆ। ਬਿੱਲੇ ਹੁਣਾਂ ਨੇ ਸੈੱਟ ਲਾ ਲਿਆ। ਬੱਲੇ ਭਾਜੀ, ਖਿੱਚ ਕੇ ਖਿੱਚ ਕੇ, ਸ਼ਾਬਾਸ਼। ਕੀ ਹੋਇਆ?
ਓਏ।
ਚੱਲ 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 ਚੱਲ, ਹੈਪੀ ਹੈਪੀ, ਆ ਜਾ ਆ ਜਾ। ਗੇਲੇ ਸਰ ਨਾਲੇ ਲੱਤ ਵੀ ਫੇਰਦੀ ਜੇ ਨਾ ਜਾਊਗਾ।
ਸਾਹ ਲੈ ਕੇ ਲਾ ਲੈ ਤੇ ਦੂਜਾ
ਪੂਰਾ ਪੂਰਾ, ਸ਼ਾਬਾਸ਼ ਸ਼ਾਬਾਸ਼। ਹਰਖਿਆ ਫਿਰਦਾ ਅੱਜ। ਮੈਂ ਕਿਹਾ ਕਿਉਂ ਐ ਐ ਨੱਚਦੀ ਐ ਐ ਡੱਡੂ ਐ ਐ ਐ ਐ। ਨਵੀਂ ਮੱਝ ਦਾ ਦੁੱਧ ਜਾਂਦਾ ਅੰਦਰ।
ਚਲੋ ਇਹਨੂੰ ਦੂਜਾ ਕਰੋ ਦੇਖੋ।
ਹਾਏ ਫੈਨ ਫੂਨ ਬਾਬਾ।
ਹੈਪੀ ਫੜ, ਮੈਂ ਵੀ ਲਾਵਾਂ ਸੈੱਟ ਹਲੇ। ਗੇਲੇ ਭਾ ਫੜ ਲੱਤਾਂ ਉਧਰ ਨੂੰ।
ਉਹ ਰੁਕ ਜਾ ਤੁਸੀਂ।
ਇੱਧਰ ਆ ਜਾ, ਇੱਧਰ ਆ ਜਾ, ਆਪਾਂ ਇੱਧਰ ਲਾ ਲੈਣਾ।
ਮੈਂ ਉਹਨੂੰ ਛੱਡਦਾ ਵੀਡੀਓ ਬਣਾਉ।
ਮੈਂ ਲਵਾ ਦਿੰਦਾ, ਮੈਂ ਲਵਾ ਦਿੰਦਾ, ਤੂੰ ਵੀਡੀਓ ਬਣਾ ਦੇ।
ਹੈਲੋ, ਇੱਧਰ
ਉਹ ਮੈਂ ਲਾ ਦਿੰਦਾ।
ਮੇਰੇ ਹੱਥ ਉਦਾਂ ਨਹੀਂ ਖਰੇ।
ਓਏ ਅਰੇ
ਚੱਲ ਮੈਂ ਲਵਾ ਦਿੰਦਾ।
ਆ ਸਹੀ ਆ ਵੇਲਾ, ਇਧਰ ਏਸੀ ਸਹੀ ਲਾਉਂਦਾ ਜਿਹੜਾ ਰੌਲਾ ਸਾਰਿਆਂ ਨਾਲੋਂ ਜ਼ਿਆਦਾ ਸੀ।
ਆ ਆ ਫੇਵਰੇਟ ਸੈੱਟ ਆ ਆਪਣਾ ਗੇਲੇ ਭਾ।
ਥੱਲੇ ਹੋ ਜਾ, ਥੱਲੇ ਥੱਲੇ,
ਨੱਚਦਾ ਹੀ ਜਾਊ ਜੀ
ਥੱਲੇ ਏਸੀ ਏਸੀ ਨੇ ਸਰਵਿਸ ਕਰਾਈ ਆ।
ਡੰਡਾ ਤੇ ਥੱਲੇ ਹੋ ਜਾ। ਮੋੜ ਲਾ ਬਾਹਾਂ ਹੋਰ। ਹਾਂ ਹਾਂ, ਸਿੱਧਾ ਦੇ, ਸਿੱਧਾ ਦੇ।
ਗਾਂ ਹੀ ਲੈ ਜਾ ਕੁੱਪੇ ਤੋਂ, ਲੈ ਜਾ ਲੈ ਜਾ।
ਆ ਜੋ ਉੱਤੇ ਲੱਕ ਨੀਵਾਂ ਰੱਖ, ਬਾਹਾਂ ਮੋੜ, ਬਾਹਾਂ ਨੂੰ ਟੰਨ।
ਬਸ ਭੈਣ ਮੈਨੂੰ ਬਾਬਾ ਮੈਨੂੰ ਭਾਂਦੀ ਇੱਥੇ ਤਾਂ ਹੀ ਲੈ ਜਾਈਦਾ। ਬੱਲੇ ਬੁਗਲੇ ਤੇਰੇ, ਸ਼ਾਬਾਸ਼। ਚੱਲ ਚੱਲ ਅੱਗੇ, ਚਲੋ ਚਲੋ ਚਲੋ, ਵੈਰੀ ਗੁੱਡ ਵੈਰੀ ਗੁੱਡ। ਚੱਲ ਗੇਲੇ ਪਾ, ਚੱਲ ਚੱਲ ਚੱਲ, ਖੈਦੇ ਖੈਦੇ, ਸ਼ਾਬਾਸ਼ ਗੁਰੀ, ਸ਼ਾਬਾਸ਼ ਸ਼ਾਬਾਸ਼। ਵੈਰੀ ਗੁੱਡ ਭਾਜੀ, ਵੈਰੀ ਗੁੱਡ ਵੈਰੀ ਗੁੱਡ। ਗੇਲੇ ਭਾਈ ਸ਼ਾਬਾਸ਼। ਬੱਲੇ ਜੋਤਾ ਅੱਗੇ ਆ ਗਿਆ ਭਾਜੀ ਤੇਰੇ ਤੋਂ। ਜੋਤੇ ਨਾਲ ਮੁਕਾਬਲਾ ਆ ਭਾਜੀ ਦਾ, ਜੋਤੇ ਨਾਲ। ਸ਼ਾਬਾਸ਼ ਭਾਜੀ, ਸ਼ਾਬਾਸ਼ ਸ਼ਾਬਾਸ਼। ਖਿੱਚ ਕੇ ਖਿੱਚ ਕੇ ਖਿੱਚ ਕੇ, ਵੈਰੀ ਗੁੱਡ ਵੈਰੀ ਗੁੱਡ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼ ਭਾਜੀ, ਸ਼ਾਬਾਸ਼।
ਚੱਲ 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 ਚੱਲ, ਅੱਧੀ ਰਹਿ ਗਈ, ਚੱਲ ਚੱਲ।
ਚੱਲ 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 ਚੱਲ। ਓ ਬੱਲੇ ਸੀ ਪੁੱਤ, ਸ਼ਾਬਾਸ਼। ਖਿੱਚਦੇ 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 ਖਿੱਚਦੇ। ਕਿਉਂ ਉਹ ਬ- ਚੱਲ ਚੱਲ ਲਾਲੇ ਚੱਲ,
ਬਸ। ਕੁੱਪੇ ਚੱਕ।
ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ। ਲਾਲੇ ਦਾ ਇੱਕ ਸੈੱਟ ਰਹਿੰਦਾ ਸੀ। Very good very good. ਉਹ ਚੱਕ, ਚੱਲ ਚੱਲ ਭਾਜੀ ਚੱਲ। Very good very good very good very good. ਸ਼ਾਬਾਸ਼ ਭਾਜੀ, ਸ਼ਾਬਾਸ਼ ਸ਼ਾਬਾਸ਼, ਖਿੱਚ ਕੇ। ਗੋਡਾ ਗੋਡਾ ਜੀ। ਸਵੇਰ ਨੂੰ ਵੈਦਰ ਘੈਂਟ ਆ ਪਰ ਗਰਮੀ ਬਹੁਤ ਆ। ਲਾਲਾ ਇੱਕ ਤੇ ਦੂ- ਦੂਜਾ ਕੋਚ ਸਾਡਾ ਲਾਲਾ ਵਾ, ਸੈੱਟ ਗਿਣਨ ਲੱਗ ਪੈਂਦਾ ਬੰਦਿਆਂ ਨੇ, ਛੱਡਦਾ ਛੱਡਦਾ ਨਹੀਂ ਕਿਸੇ ਨੂੰ।
ਸਾਹ ਸਹਿ ਆ ਭਰਾਵਾ।
ਚੱਲ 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 ਚੱਲ, ਹਾਂ ਤੁਰਿਆ ਚੱਲ, ਸਿੱਧਾ ਤੁਰਿਆ ਲਾ ਸਾਥੀ ਤੁਰ।
ਨਹੀਂ ਨਹੀਂ, ਕੋਈ ਨਹੀਂ।
ਜਿੰਨਾ ਤੁਰੂਗਾ ਬਾਵਾ ਘੱਟ ਥੱਕੂਗਾ। ਚੱਲ ਚੱਲ ਮੰਗਲਾ ਤੋਰੀ ਚੱਲ। ਹਾਂ, ਜਿੰਨਾ ਤੋਰੀ ਜਾਊਗਾ ਉਨੀਆਂ ਬਾਵਾਂ ਘੱਟ ਥੱਕਣਗੀਆਂ ਉਹਨਾਂ ਦੀਆਂ। ਚੱਲ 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 ਚਲੋ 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 ਚਲੋ। ਜੇ ਨਹੀਂ ਡੰਡ ਲੱਗਦਾ ਕੁੱਪੇ ਤੱਕ ਜਾਣਾ ਆ ਤੁਰ ਕੇ। ਚੱਲ ਚੱਲ ਤੁਰ ਹੁਣ।
ਕਿੱਦਾਂ, ਓਕੇ ਆ?
ਚਲੋ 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 ਸਾਹਿਬ।
ਲੈ ਵੀ ਮਿੱਤਰਾ, ਹੈਪੀ ਸੀਟ ਦਾ ਰਹਿ ਗਿਆ ਸੈੱਟ। ਔਖਾ? ਚੱਲ ਕੋਈ ਨਾ ਮੇਰਾ ਵੀਰ। ਲਓ ਵੀ ਆਹ ਬੰਦੇ ਰਹਿ ਗਏ ਸੀਗੇ। ਚੱਲ ਵੀ ਗੁਰਮੇਲੇ ਭਾਜੀ, ਲਓ ਏਦਾਂ ਰੱਖ ਗੇਲੇ ਭਾ ਹੱਥ ਏਦਾਂ ਕਰਕੇ, ਟੇਢੇ ਹੱਥ ਰੱਖ ਲੈ। Very good, very good, very good. ਭਾਜੀ ਗੇਲਾ ਭਾਜੀ ਕਹਿੰਦਾ ਮੈਨੂੰ ਸਾਹ ਬਹੁਤ ਚੜਦਾ, ਇਹ ਤਾਂ ਹਟਣ ਨਹੀਂ ਦਿਆ ਅੱਜ। ਭਾਜੀ ਲਾਇਆ ਨਹੀਂ ਸੈੱਟ ਗੇਲੇ ਭਾਜੀ ਪਹਿਲਾਂ? ਚੱਲ ਭਾਜੀ ਚੱਲ, ਸ਼ਾਵਾ ਜੋਤੇ। ਜੋਤੇ ਦਾ ਤਾਂ ਗੇਲੇ ਭਾਈ ਦਾ ਮੁਕਾਬਲਾ ਚੱਲਣ ਦਿਆ ਹੀ ਅੱਜ। ਚੱਲ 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 ਚੱਲ।
ਚਲੋ ਜੋਤੇ ਚਲੋ।
ਉਹ ਕੀ ਤੇਰੇ ਮੈਂ ਥੱਪੜ ਮਾਰਨਾ ਮੂੰਹ ਤੇ ਚੜੇਲੇ ਜਗੇ।
ਚੱਲ ਚੱਲ, ਹੌਲੀ। ਹਾਂ, ਜਾਣਾ ਉੱਥੇ ਤਾਈਂ।
ਜੋਤਾ ਗੁਰੀ ਉਰੇ ਓਏ।
ਹਾਂ, ਛੱਡ ਦੇ। ਦਾ ਕੀ ਉੱਠੋ ਤੇ ਮੁੰਡੇ ਕਹਿੰਦੇ ਭਾਜੀ ਕਿੱਥੇ ਆ ਗਏ, ਕਿਹੜੀ ਜਗ੍ਹਾ ਆ ਗਏ?
ਚੱਲ ਉੱਠ ਸਹੀ।
ਇੱਕ ਸੈੱਟ ਰਹਿ ਗਿਆ ਐਂਡਲਾ।
ਚੱਲ ਆਹੋ ਐਂਡ ਲਾਈ, ਪੱਕਾ ਐਂਡ ਲੈ।
ਭਾਜੀ ਕਹਿੰਦਾ ਉੱਠੋ, ਹੈਪੀ ਕਹਿੰਦਾ ਭਾਜੀ ਕਿੱਦਾਂ ਉੱਠੀਏ, ਕਿੱਥੇ ਆ ਗਏ ਮੇਰੇ ਵੀਰਿਓ ਅੱਜ?
ਅੱਜ?
ਭਾਜੀ ਕਹਿੰਦਾ ਨਹੀਂ, ਰੁਕਣ ਦੇ ਮੂਡ 'ਚ ਨਹੀਂ ਗਾ ਅੱਜ ਭਾਜੀ।
ਐ ਲੱਤਾਂ ਨਾਲ ਚੱਲ ਠੀਕ ਆ।
ਚਲੋ ਤੂੰ
ਕਿੱਥੇ ਫਸ ਗਏ?
ਕਿੱਥੇ ਫਸ ਗਏ ਭਾਜੀ?
ਬੈਠ ਕੇ ਬਾਅਦ ਚ ਜਾਣਾ ਮੈਂ।
ਡੇਢ ਵਾਲੀ, ਡੇਢ ਵਾਲੀ ਵੀ ਪਵਾਤੀ ਮੁੰਡਿਆਂ ਤੋਂ, ਕਹਿੰਦਾ ਪਾਓ ਦਸ ਦਸ ਹੋਰ।
ਚੱਲ ਉੱਠ।
ਹਾਏ ਓ ਰੱਬਾ, ਬਾਤ ਹੀ ਓਏ ਲਾ ਲਿਆ, ਕਿੱਥੇ ਫਸ ਗਏ ਆ?
ਮੂਸੇ ਵਾਲਾ ਲਾ ਦੇ ਭਰਾਵਾ।
ਕੀ ਕਹੀ ਜਾਂਦਾ ਕੋਚ?
ਕੰਪੀਟੀਸ਼ਨ ਹੀ ਜਿੱਤਣਾ, ਮੁੜ ਕੇ ਨਹੀਂ ਆਉਣਾ।
ਹੋਰ ਲਾ ਲੋ ਕਹਿੰਦਾ। ਆ ਲਾਲੇ ਦਾ ਵਿਚਾਰਾ ਵੇਖ ਸਕਦੇ ਮੰਦਾ ਹਾਲ ਕਰਕੇ ਸਿੱਟਤਾ ਹੀ, ਜਿੱਦਾਂ ਅੰਬ ਨਹੀਂ ਚੂਪ ਕੇ ਸਿੱਟਿਆ ਹੁੰਦਾ, ਵੇਖ ਲਓ ਜੀ।
ਕੰਪੀਟੀਸ਼ਨ ਹੀ ਕੰਪੀਟੀਸ਼ਨ ਹੀ ਜਿੱਤਣਾ, ਮੁੜ ਕੇ ਨਹੀਂ ਆਉਂਦਾ।
ਓ ਲਾਲੇ, ਓ ਬਿੱਲਿਆ, ਚਾਰੇ ਪਾਸੇ ਘੁੰਮ ਕੇ ਲਾ ਛੇ ਗੇੜੇ। ਚੱਲ ਚੱਲ ਉੱਠ ਲਾਲੇ,
ਬਿੱਲੇ ਨੂੰ ਆਰਡਰ ਹੋ ਗਏ ਆ ਜੀ ਹਾਈ ਕੋਰਟ ਵੱਲੋਂ, ਲਾਲੇ ਨੂੰ ਵੀ ਹੋ ਗਏ ਆ।
ਚੱਲ ਹੈਪੀ।
ਤੇ ਨੂਰ ਕਹਿੰਦਾ ਮੈਂ ਨਹੀਂ ਭਾਜੀ ਲਾਉਣੇ, ਜੋ ਕਰਨਾ ਕਰ ਲਓ।
ਆਪਾਂ ਨਹੀਂ ਲਾਈ।
ਨਹੀਂ ਲਾਈਦੇ। ਆ ਵੇਖ ਲੈ ਲਾਲੇ ਕੀ ਕਹਿੰਦਾ।
ਛੇ ਉਹ
ਲਓ ਜੀ ਰੋਟੇਸ਼ਨ ਭਾਜੀ ਮਸਾਂ ਬਾਰਾਂ ਕੁ ਡੰਡ ਲੱਗਦੇ ਹੁੰਦੇ ਆ, ਪਰ ਭਾਜੀ ਕਹਿੰਦਾ ਚੌਵੀ ਲਾਉਣੇ ਆ ਨਾ, ਚੌਵੀ ਬਣਨੇ ਆ।
ਕਿੰਨੀ ਲਾਉਣੀ? ਚੌਵੀ।
ਹਾਏ ਪਹਿਲਾਂ ਪਹਿਲਾਂ ਲਾਓ, ਅਸੀਂ ਤੁਹਾਨੂੰ ਵੇਖਦੇ ਆ।
ਚੱਲ ਬਿੱਲੇ, ਇਹ ਛੱਤਰ ਪਰੇਡ ਖੇਡਣ ਲੱਗਾ।
ਹਾਏ ਚੱਲ ਚੱਲ ਬਰਕਤ, ਦੋ
ਕਰਦਾ ਕੰਮ ਸ਼ੁਰੂ।
ਚਲੋ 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 ਬਗਲੇ,
ਤਿੰਨ, ਬੱਲੇ ਹੈਪੀ ਸ਼ਾਬਾਸ਼।
ਚੱਲ ਬੈਠੋ।
ਚੱਲ ਲਾਲੇ ਵੀਰ ਬਹੁਤ ਖਰਾ ਮੇਰਾ ਭਰਾ, ਸ਼ਾਬਾਸ਼। ਲਾਲੇ ਨੇ ਡੱਬਾ ਵਾਲਿਆ, ਕਹਿੰਦਾ ਜੇ ਬਾਹਰ ਆ ਗਿਆ ਤੇ ਚੱਪਲ ਫੇਰ ਦਿਓ ਮੇਰੇ। ਸ਼ਾਬਾਸ਼ ਜੋਤੇ। ਕਹਿੰਦੇ ਬਿੱਲਾ ਵੀ ਆ, ਕਹਿੰਦੇ ਨੂਰ ਵੀ ਵੀਡੀਓ ਵੇਖ ਕੇ ਲੱਗ ਪਿਆ ਵਾ। ਕਿਉਂ ਮੰਨਦਾ ਆ ਵੀਡੀਓ ਨੂੰ ਲੱਗ ਗਿਆ ਈ। ਚੱਲ ਚੱਲ ਭਾਜੀ, ਹੈਪੀ ਭਾਜੀ ਬਹੁਤ ਵਧੀਆ। ਚਲੋ ਚਲੋ ਜਿੰਨੇ ਲੱਗਦੇ ਲਾਓ ਮੇਰੇ ਵੀਰ ਭਰਾ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਛੱਡਣੇ ਨਹੀਂ ਕੋਈ ਸਾਹਿਬ ਕਹਿੰਦੇ ਅੱਜ। ਸਾਡਾ ਕੈਮਰਾਮੈਨ ਵੀ ਕੈਮਰਾਮੈਨ ਸੋਚ ਰਿਹਾ ਵਾ, ਭਾਜੀ ਲੱਗ ਗਿਆ ਵਾ, ਸਹੀ ਆ। ਚੱਕੋ ਜੀ ਚੱਕੋ ਜੀ, ਗੇਲਾ ਉਸਤਾਦ ਤੇ ਅੱਜ ਛਾਇਆ ਹੀ ਪਿਆ ਵਾ, ਅੱਜ ਨਹੀਂ ਮੰਨਦਾ, ਅੱਜ ਨਹੀਂ ਦਬਦਾ। ਇੱਧਰ ਮੰਗਲ ਐਂਡ ਪਾਰਟੀ ਲੱਗੀ ਹੋਈ ਆ, ਮੰਗਲ ਨਾਲ ਨਾਲ ਲਿਖੀ ਜਾ ਰਿਹਾ ਵਾ। ਉਹ ਵੈਰੀ ਗੁੱਡ, ਸ਼ਾਬਾਸ਼ ਬੁਗਲੇ, ਬੱਲੇ ਜੋਤੇ। ਉਹ ਭਾਜੀ ਲੜ ਪਿਆ ਸਾਡੇ ਨਾਲ, ਵੱਖਰਾ ਹੀ ਸੈੱਟ ਲਾਈ ਜਾਂਦਾ ਵਾ। ਸਹੀ ਆ, ਚੱਲ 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 ਚੱਲ, ਸਹੀ ਆ ਸਹੀ ਆ। ਕਿੱਦਾਂ ਰਿਹਾ ਜੀ ਭਾਜੀ?
ਬਸ ਬਸ ਹੋ ਗਈ।
ਬਸ ਬਸ ਹੋ ਗਈ ਆ। ਅੱਜ ਕੋਚ ਆਪਦੇ ਪੁਰਾਣੇ ਰੰਗਾਂ 'ਚ ਆਇਆ ਵਾ।
ਆਉਂਗੇ ਆਪਦੇ ਫਾਇਦੇ ਨਹੀਂ ਆਪਾਂ ਨੂੰ।
ਉਹ ਥੋੜੀ ਜਿਹੀ ਤਾਂ ਘੱਟ ਲਵਾਉਣੀ ਸ਼ੁਰੂ ਕੀਤੀ, ਬੰਦੇ ਵਧਾਏ ਆ ਹੁਣ ਭਾਜੀ। ਹੈਂ
ਆਹੋ, ਥੋੜਾ ਕੀਤਾ ਵੀ ਚੱਲ ਬੰਦੇ ਆ ਜਾਣ ਚੱਲ ਚੱਲ
ਹਲੇ ਵਧਣੀ ਆ ਹੌਲੀ ਹੌਲੀ।
ਲਿਆਉਣੇ ਆ ਹੌਲੀ ਹੌਲੀ, ਕੁਛ ਨਹੀਂ ਹੁੰਦਾ, ਝੱਲਣ ਆਪਣੀਆਂ ਬਾਹਾਂ ਭਾਰ।
ਚੱਲ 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 ਕਿੰਨੇ ਤਿੰਨ ਲਾਏ ਆ। ਚੱਲ ਚੱਲ
ਤੂੰ ਪਤਾ ਉਸਤਾਦ ਕੀ ਕਰਨਾ ਵਾ? ਤੂੰ ਧੌਣ ਘੁਮਾ ਕੇ ਪਿੱਛੇ ਵੇਖਣਾ ਉਹ ਕਿੱਦਾਂ ਲਾਉਂਦੇ ਆ। ਉਹ ਉਹ ਧੌਣ ਘੁਮਾ ਕੇ ਵੇਖ ਲਾ, ਉਹ ਨਿਆਣੇ ਕਿੱਦਾਂ ਲਾਉਂਦੇ ਵੇਖ, ਬੁੱਕਦੇ ਕਿ ਨਹੀਂ?
ਚੱਲ
ਚੱਲ ਚੱਲ ਚੱਲ ਚੱਲ ਚੱਲ,
ਚੱਲ ਓਏ,
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੱਢ ਜਾਨ।
ਉਹ ਤੇਰੇ ਹੋ ਗਏ।
ਵੇ ਵੈਰੀ ਗੁੱਡ ਵੈਰੀ ਗੁੱਡ।
ਗੋਡਿਆਂ ਦੇ ਨਹੀਂ ਲਾਉਣੇ, ਪੈਰਾਂ ਦੇ ਲਾਉਣੇ ਆ।
ਪੈਰ ਭਾਜੀ ਲਵਾ ਦਿੰਦਾ ਥੱਲੇ, ਕਹਿੰਦਾ ਗੋਡਿਆਂ ਤੇ ਨਹੀਂ ਲਾਉਣੇ ਭਾਜੀ ਕਹਿੰਦਾ।
ਉਹ ਦੇਖੀ, ਉਹ ਗੋਡਿਆਂ ਦੇ ਲਾਉਂਦਾ ਪਿੱਛੇ, ਉਹਦੇ ਪੈਰ।
ਚੱਲ ਚੱਲ ਚੱਲ, ਲੰਮਾ ਹੀ ਪੈ ਗਿਆ। ਚੱਲ ਚੱਲ ਲਾ ਜਿੰਨੇ ਲੱਗਦੇ ਭਾਜੀ ਲਵਾ ਇਹਦੇ ਕੋ।
ਪੰਜਾਂ ਦੇ
ਚੱਲ ਚੱਲ, ਡੰਡ ਲਾਏ ਨਹੀਂ ਕਦੇ ਵੀ ਇੱਥੇ ਤੇ ਲਾਉਣੇ ਪੈਣੇ।
ਚੱਲ ਚੱਲ
ਚੱਲ ਚੱਲ ਚੱਲ ਚੱਲ ਚੱਲ
ਚੱਲ,
ਇਹ ਤਾਂ ਚਾਰ ਸਾਲ ਹੋ ਗਏ ਨਾਲ ਹੀ ਲਾਉਂਦਾ ਮਿਹਨਤ ਤਾਂ।
ਚੱਲ ਚੱਲ ਚੱਲ, ਵਕਤ ਹਮਾਰਾ ਹੈ, ਚੱਲ ਚੱਲ ਮੇਰਾ ਵੀਰ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ, ਛਾ ਗਿਆ ਮੇਰਾ ਵੀਰ।
ਪੰਜੇ ਦਾ ਤੇ ਭਾਰ ਰੱਖਿਆ। ਕੀ ਹੋਇਆ?
ਹਾਂ ਹਾਂ, ਉਹ ਹੋ ਗਈ ਗੱਲ। ਹਾਂ ਹਾਂ।
ਚੱਲ ਚੱਲ ਇੱਥੇ ਤੂੰ ਵੀ ਇੱਥੇ ਲੱਗਾ ਰਹਿ। ਚੱਲ ਗਜਨੀ। ਆਹੋ ਇੱਥੇ ਲਾਓ।
ਉਹ ਤੇਰੀ ਵੀਡੀਓ ਨਹੀਂ ਮਰਵਾਉਣਾ ਸਾਨੂੰ।
ਗੇੜੇ ਵੀ ਛੇ ਚਾਹੀਦੇ ਆ, ਹੋਏ ਤਾਂ ਨਹੀਂ ਗਏ। ਚੱਲ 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 ਬਿੱਲਿਆ ਪਿਆ ਹੱਥ ਚੁੱਕ ਗਿਆ। ਹਾਂ ਹਾਈਦਾ ਸ਼ਾਬਾਸ਼। ਚੱਲ ਚੱਲ ਗੁਰੀ ਗੁਰੀ ਸ਼ਾਬਾਸ਼। ਸਿਰ ਤੇ ਆ ਗਿਆ। ਚੱਲ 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 ਨਾਲੇ
ਨਹੀਂ ਲੱਗਦੀ ਆ ਮੁੜ ਕੇ ਮਿਹਨਤ ਹੋਈ ਭੈਣ।
ਚੱਲ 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 ਮੁੰਡਿਆ ਚੱਲ ਚੱਲ ਜੁੱਤੇ ਸ਼ਾਬਾਸ਼। ਚੱਲ ਚੱਲ
ਬਸ ਕੈਮਰੇ ਵਾਲਾ ਬੇਸ਼ਰਮ ਹੋ ਗਿਆ ਮੈਨੂੰ ਲੱਗਦਾ।
ਗੱਡੀ 'ਚ ਲੈ ਜਾ ਕਰਨਾ ਤੈਨੂੰ। ਗੱਡੀ 'ਚ ਲੈ ਗਿਆ ਨੂੰ ਭਾਈ। ਚੱਲ ਚੱਲ ਲਾਲੇ ਚੱਲ ਸ਼ਾਬਾਸ਼। ਜੁੱਤੇ ਬਹੁਤ ਵਧੀਆ ਕੰਪੀਟੀਸ਼ਨ ਜਿੱਤਣਾ ਹੈ ਲਾਲੇ ਨਾਲ। ਪਹਿਲਾਂ ਇਹ ਕਹਿੰਦਾ ਮੇਰੀ ਫੋਟੋ ਲਾ ਦੋ। ਤੂੰ ਪਹੁੰਚੂਗਾ ਕੰਪੀਟੀਸ਼ਨ ਤੱਕ ਕਿ ਨਹੀਂ?
ਮੈਂ ਭਾਈ ਪਹੁੰਚ ਜਾਣਾ।
ਮੈਨੂੰ ਤਾਂ ਨਹੀਂ ਲੱਗਦਾ ਜਿਹੜੇ ਹਾਲਾਤ ਆ ਤੇਰੇ।
ਪੈਂਤੀ ਲਾਉਣੇ, ਪੈਂਤੀ ਮੈਂ ਲਾ ਦੇਣੇ ਭਾਈ।
ਭਾਈ ਅਸੀਂ ਕਿੰਨੇ ਲਾਉਣੇ?
ਉਧਰ ਨੂੰ ਪੈਂਤੀ ਨਹੀਂ ਗਏ, ਸੌ ਸੌ ਆ।
ਸੌ ਹੀ ਆ ਗੱਲਾਂ।
ਮੈਂ ਕਹਿੰਦਾ ਸੌ
ਉਹ ਤੇ ਇੱਕ ਵਾਰੀ ਲਾ।
ਭਾਈ ਬਾਰਾਂ।
ਦੇ ਲਾਂਗੇ ਉਹ।
ਅਸੀਂ ਕਿੰਨੇ ਲਾਉਣੇ?
ਚੱਲ
ਪੈਂਤੀ ਲਾਉਣੇ, ਤੁਸੀਂ ਕੰਮ ਤੋਂ ਆਏ ਆ।
ਲੱਗ ਗਏ ਭਾਈ ਪੰਦਰਾਂ।
ਪੈਂਤੀ ਤੋਂ ਲਾ। ਤੂੰ ਕਿਹੜਾ ਅੱਜ ਦਾ ਆਉਣ ਡਿਆ, ਪਿਛਲੇ ਸਾਲ ਵੀ ਆਉਣ ਡਿਆ।
ਭਾਈ
ਦਿਖਾਵਾਂ ਤੈਨੂੰ ਪਿਛਲੇ ਸਾਲ ਦੀ ਫੋਟੋ?
ਭਾਈ ਉਹ ਲੜੀ ਜਾਂਦੇ ਉਹਨਾਂ ਨਿੱਕੇ ਹਨਾ ਨੂਰ ਦੇ ਭੈਣ ਉਹਦੇ।
ਵੀਹ ਤੱਕ ਜਾਂਦੇ ਰੇ ਜਾ।
ਕਿੰਨੇ ਹੋਏ ਲਾਣੇ ਭਾਈ?
ਓਏ ਆ ਕੀ ਹੁੰਦਾ ਚਵਲ ਨਾਲ?
ਹੋ ਗਏ ਭਾਈ ਤੀਹ ਉਧਰ
ਸ਼ਾਬਾਸ਼।
ਚਾਰ ਰਹਿ ਗਏ ਆਪਣੇ।
ਲਾਏ ਪੰਜ ਇੱਧਰ।
ਚਲੋ ਚਲੋ ਸ਼ਾਬਾਸ਼। ਹੈਪੀ ਤੇਜ਼ ਰੱਖ ਥੋੜੀ ਸਪੀਡ। ਕਿੰਨੇ? ਚੱਲ ਚੱਲ ਲਾ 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 ਦੇ ਨੌ ਮਾਰਦੇ ਕਿ ਹੁਣ ਰੁਕਣਾ ਹੀ ਉਦੋਂ ਬਸ।
ਦੋ ਦੋ ਬਸ ਮੋਟਿਆ। ਲਾਸਟ ਲਾਸਟ ਲਾਸਟ, ਚੱਲ ਚੱਲ ਚੱਲ।
ਹੈਂ ਬਿੱਲੇ ਕਿੰਨੇ ਹੋਏ ਤੇਰੇ?
ਹੋ ਗਿਆ ਕੰਮ।
ਤੇਜ ਕਿੰਨੇ ਹੋਏ ਤੇਰੇ?
ਇਹਦੇ ਦਸ ਹੋਏ ਆ ਜੇ।
ਚੱਲ ਫਿਰ ਤੂੰ ਵੀ ਰਹਿ ਗਿਆ, ਲਾ ਕੇ ਆ ਜਾ। ਪੈਂਤੀ ਲਾਉਣੇ ਤੇ ਦਸ ਹੋਏ ਆ ਤੇ ਗਿਰੇ ਚੰਗਾ ਜੀ।
ਗਿਆਰਾਂ ਹੋ ਗਏ ਭਾਈ।
ਗਿਆਰਾਂ ਹੋ ਗਏ।
ਨਹੀਂ ਸੋਲਾਂ।
ਚੱਲ ਸ਼ਾਬਾਸ਼, ਤੂੰ ਚਾਰ ਪੰਜ ਹੋਰ ਲਾ ਲਾ। ਸ਼ਾਬਾਸ਼। ਚੱਲ ਚੱਲ ਜੁੱਤੇ ਲਾ ਪੁੱਤ। ਵੀਹ ਹੋਏ, ਲਾ ਪੰਜ ਹੋਰ। ਹਾਂ ਚੱਲ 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 ਖੇਡ ਤੇ। ਕਿੰਨੇ? ਚੱਲ ਬਸ, ਸ਼ਾਬਾਸ਼। ਕਿੰਨੇ ਹੋਏ ਤੇਰੇ? ਹਾਂ, ਵੀਹ ਬਾਈ ਰਹਿ ਗਏ ਜਿਹੜਾ ਅੱਠ।
ਬਾਈ।
ਚੱਲ ਲਾ ਦੇ, ਚੱਲ ਤੀਹ ਲਾ ਦੇ। ਚੱਲ ਹੋ ਗਿਆ ਜਿਹਨੇ ਕੁੱਪੇ ਚੁੱਕ ਦੇ। ਤੇਜ਼ ਲਾਇਆ ਕਰ ਥੋੜੀ ਸਪੀਡ ਨਾਲ। ਹਾਂ, ਕਿੰਨਾ?
ਉਨੱਤੀ।
ਚੱਲ ਬਸ, ਪੈਂਤੀ ਕਰ ਲੈਣਾ।